ਹਲਕਾ GURUHARSAHAI ਦੇ ਵੱਖ-ਵੱਖ ਸਰਹੱਦੀ ਪਿੰਡਾਂ ਦੇ ਵਿੱਚ ਸਤਲੁਜ ਨੇ ਕਰ ਦਿੱਤੀ ਹੈ ਮਾਰ ਤੇ ਲੋਕਾਂ ਦੀਆਂ ਡੁੱਬ ਗਈਆਂ ਨੇ ਫਸਲਾਂ। ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿਖਾ ਰਿਹਾ ਹੈਗਾ। ਅੱਜ ਮੈਂ ਪਿੰਡ ਗੱਟੀ ਮੱਤੜ ਦੇ ਵਿੱਚ ਮੌਜੂਦ ਹਾਂ, ਜਿਸ ਪਿੰਡ ਦਾ ਕਾਫੀ ਏਰੀਆ ਪਾਣੀ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਭਰ ਚੁੱਕਿਆ, ਗੋਡੇ ਗੋਡੇ ਪਾਣੀ, ਕਿਸਾਨ ਪਰੇਸ਼ਾਨ, ਬੱਚਿਆਂ ਨੂੰ ਲੈ ਕੇ ਲੋਕ ਘਰਾਂ 'ਚ ਨਿਕਲਣੇ ਸ਼ੁਰੂ ਹੋ ਗਏ, ਹਾਲਾਤ ਬਣ ਗਏ। ਪ੍ਰਸ਼ਾਸਨ ਨੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ। ਵੱਖ-ਵੱਖ ਕਿਸਾਨ ਵੀ ਮੇਰੇ ਨਾਲ ਖੜੇ ਹੈਗੇ ਆ। ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਚੰਦ ਸਿੰਘ ਜੀ, ਨੰਬਰਦਾਰ ਰਾਊ ਗਠਾੜ ਦਾ ਜੀ।
ਅੱਛਾ ਨੰਬਰਦਾਰ ਜੀ, ਕੀ ਹਾਲਾਤ ਨੇ?
ਹਾਲਾਤ ਬਹੁਤ ਮਾੜੇ ਨੇ ਜੀ।
ਅੱਛਾ, ਉਹ ਕਰ ਗਿਆ ਡੋਬਾ ਪੂਰਾ?
ਪਾ ਹਾਂ, ਪੂਰਾ ਕਰ ਗਿਆ, ਦੇਖ ਲਓ ਜੀ। ਕੱਲ ਸ਼ਾਮ ਨੂੰ ਕੁਛ ਨਹੀਂ ਸੀ, ਅੱਜ ਦੋ ਦੋ ਫੁੱਟ ਪਾਣੀ ਚੜ ਗਿਆ। ਹੋ ਸਕਦਾ ਅੱਜ ਰਾਊ ਕੇ ਠਾੜ ਵੀ ਅੱਪੜ ਜਾਵੇ।
ਰਾਊ ਕੇ ਠਾੜ ਵੀ ਆਪਣੇ ਜਾਵੇ।
ਹਾਂਜੀ,
ਕਿਸਾਨਾਂ ਦੀ ਦਰਿਆ ਦੇ ਵਿੱਚ ਫਸਲ ਦੀ, ਦਰਿਆਓ ਪਾਰ ਫਸਲ ਦੀ, ਦਰਿਆ ਦੇ ਉਰਾਰ ਫਸਲ ਸਭ ਡੁੱਬ ਗਈ।
ਸਾਰੀ ਖਰਾਬ, ਸਭ ਡੁੱਬ ਗਈ, ਖਰਾਬ ਹੋ ਗਈ ਬਹੁਤ।
ਤੇ ਆਏ ਨਹੀਂ ਕੋਈ ਅਧਿਕਾਰੀ, ਕੋਈ ਸਾਰ ਨਹੀਂ ਲਈ ਤੁਹਾਡੀ?
ਉਹ ਆਏ ਨੇ ਜੀ, ਐਸਡੀਐਮ ਸਾਹਿਬ ਆ ਗਏ, ਟੱਪ ਗਏ ਨੇ, ਇੱਥੇ ਪੁੱਛਿਆ ਦੱਸਿਆ ਨਹੀਂ।
ਗੇੜਾ ਮਾਰ ਗਿਆ?
ਹਾਂਜੀ।
ਅੱਛਾ, ਗੇੜਾ ਛੇੜਾ ਲਾਈ ਰੱਖਦੇ ਨੇ, ਹੋਰ ਕੁਝ ਨਹੀਂ?
ਹਾਂਜੀ, ਬਸ ਫੋਟੋ ਕਰਾ ਕੇ ਤੇ।
ਫੋਟੋ ਕਰਾ ਲਈ ਵੀ ਅਸੀਂ ਗਏ ਆ।
ਹਾਂਜੀ।
ਬਾਪੂ, ਤੇਰਾ ਕੀ ਨਾਂ, ਕੀ ਹਾਲਾਤ ਹੈਗੇ ਨੇ ਇੱਧਰ ਦੇ?
ਜੀ ਜੀਤ ਸਿੰਘ ਮੈਂ ਨਾਂ।
ਜੀਤ ਸਿੰਘ ਜੀ, ਕੀ ਹਾਲਾਤ ਨੇ?
ਹਾਂਜੀ, ਮਾੜੇ ਨੇ ਬਹੁਤ।
ਅੱਛਾ, ਡੁੱਬ ਗਏ ਪੱਠੇ ਪੁੱਠੇ?
ਹਾਂਜੀ, ਬਹੁਤ ਪ- ਡੁੱਬ ਗਏ।
ਅੱਛਾ, ਤੇ ਹੁਣ ਕੀ ਬਣੇਗਾ ਕਿਸਾਨਾਂ ਦਾ, ਕਿੱਥੋਂ ਪਰ?
ਹਾਂਜੀ, ਕਿਸਾਨ ਹੁਣ ਵੇਖੋ ਕੀ ਬਣੇਗਾ।
ਹੂੰ
ਕਿਸਾਨ ਕੋਈ ਜੁੜੇਗਾ ਤਾਂ ਗੱਲ ਬਣੇਗੀ ਨਾ, ਤੇ ਕਿਹੜੇ ਡੁੱਬੇ ਨੂੰ ਹੁਣ ਕੀ ਦੇਣ ਦੇ?
ਹੂੰ ਹੂੰ
ਹਾਂਜੀ, ਠੀਕ ਹੈ ਨਾ।
ਹੂੰ
ਹੁਣ ਸਾਡੇ ਪਿੰਡ ਗਜਨੀ ਵਾਲਾ ਹੈ, ਹੁਣ ਪ- ਤੁਸੀਂ ਸੇਮ ਨਾਲ ਵੇਖੋ ਕਿੰਨੀ ਤਾਰੂ ਹੈ, ਇਹਦਾ ਪਾਣੀ ਨਾਲ ਲੱਗ ਸਕਦਾ ਹੈ?
ਹੂੰ ਹਾਂ, ਲੱਗ ਸਕਦਾ ਬਿਲਕੁਲ।
ਹਾਂ,
ਤੇ ਹਾਲਾਤ ਫਿਰ ਮਾੜੇ ਹੋ ਗਏ ਜਮਾਂ।
ਬਹੁਤ ਹਾਲਾਤ ਮਾੜੇ ਨੇ। ਆ ਪਾਣੀ ਵੇਲੇ ਖਾਲੇ ਵੇਲੇ ਕਿੰਨਾ ਆਉਂਦਾ ਪਿਆ, ਨਿਗਾਹ ਮਾਰ ਲੈ।
ਹੂੰ ਹੂੰ
ਹਾਂ,
ਤੇ ਮੰਗ ਕੀ ਹੈਗੀ ਹੈ ਸਰਕਾਰ ਤੋਂ?
ਮੰਗ ਹੁਣ ਕਿਸੇ ਕੀ ਪਤਾ ਕੀ ਦੇਣੀ, ਕਿਸੇ ਕੀ ਨਹੀਂ ਦੇਣੀ, ਕੀ ਪਤਾ।
ਹੂੰ ਹੂੰ
ਠੀਕ ਹੈ ਨਾ। ਕਿੰਨੇ ਮਕਾਨ ਡਿੱਗ ਪਏ, ਉਹ ਕ- ਦੇ ਦਾ ਗੌਰਮੈਂਟ ਨਹੀਂ ਦੇਣੀ, ਕਿਸੇ ਨਹੀਂ ਦੇਣੀ।
ਹੂੰ ਹੂੰ ਤੇ ਭਗਵੰਤ ਮਾਨ ਤਾਂ ਕਹਿੰਦਾ ਮੈਂ ਮੁਰਗੀਆਂ ਦਾ ਦੇ ਦਿਆਂਗਾ, ਆਂਡਿਆਂ ਦਾ ਦੇ ਦਿਆਂ।
ਕੀ ਕਰੇਗਾ?
ਅੱਛਾ, ਹੂੰ
ਹਾਂ, ਐ ਦੁਨੀਆ ਬਣਾ ਦਿੱਤਾ ਹੈ, ਕੀ ਕਰੇਗਾ ਉਹ?
ਹੂੰ ਅੱਛਾ, ਐਵੇਂ ਬਣਾਤਾ ਭਗਵੰਤ ਨੂੰ ਫਿਰ।
ਕੁਛ ਨਹੀਂ ਕਰ ਸਕਦਾ। ਹਾਂਜੀ, ਹਾਂ, ਇਹ ਕੁਛ ਨਹੀਂ ਕਰ ਸਕਦੇ।
ਅੱਛਾ,
ਹਾਂ, ਨਾ ਅਕਾਲੀ ਨਾ ਕਾਂਗਰਸ, ਕਿਸੇ ਨਹੀਂ ਕਰ ਸਕਦੇ, ਆਪਸ ਢਿੱਡ ਭਰਦੇ
ਅਕਾਲੀ ਕਾਂਗਰਸ ਸਾਰੇ ਇੱਕ ਵਰਗੇ?
ਇੱਕੋ ਜਿਹੇ ਨੇ।
ਅੱਛਾ, ਸਾਰੇ ਆਦੇ ਢਿੱਡ ਭਰਦੇ ਨੇ
ਹਾਂਜੀ, ਬਿਲਕੁਲ ਬਿਲਕੁਲ,
ਤੇ ਹਾਲਾਤ ਫਿਰ ਮਾੜੇ ਹੋ ਗਏ।
ਬਹੁਤ ਹਾਲਾਤ ਮਾੜੇ ਨੇ।
ਪਹਿਲਾਂ ਜੰਗ ਦੇ ਮਾੜੇ ਤੇ ਹੁਣੇ ਮਾੜੇ।
ਹਾਂਜੀ ਹਾਂਜੀ, ਪਿਛਲੇ ਵਾਰ ਜਾਂਗੇ ਵੀ ਤਿਆਰੀ ਹੋ ਗਈ, ਵਿਚਾਰੇ ਕੋਈ ਕਿੱਧਰ ਜਾਣ, ਕੋਈ ਕਿੱਧਰ ਵੇਖਣ, ਕੀ ਪਤਾ ਕਿੱਧਰ ਗੋਲੀ ਚੱਲ ਪਵੇ।
ਹੂੰ ਹੂੰ ਬਾਰਡਰ ਵਾਲੇ ਮਰੇ ਹੀ ਮਰੇ ਆ ਹੈਂ, ਤੇ ਬਾਰਡਰ ਵਾਲੇ ਹੁਣ ਕੀ ਕਰਨਗੇ ਫਿਰ?
ਹਰ ਬਾਰਡਰ ਮਰੇ ਮਰੇ ਨੇ। ਹਾਂਜੀ, ਬਾਰਡਰ ਲਾਉਣ ਬੈਠੇ ਨੇ, ਆਪਾਂ ਤਾਂ ਕਿਵੇਂ ਕਰਾਂ, ਜੇ ਬਾਹਰ ਬਹਿ ਜਾਂਦੇ, ਪਾਣੀ ਆ ਕੇ ਬਾਹਰ ਹੀ ਬਹਿਣਾ, ਕਿੱਧਰ ਬਹਿਣ ਦੇ?
ਹੂੰ ਹੂੰ ਠੀਕ ਹੈ, ਬਿਲਕੁਲ ਜੀ।
ਹਾਂ।
ਬਾਰਡਰ ਵਾਲਿਆਂ ਨੂੰ ਤਾਂ ਕੋਈ ਮੰਗਮਾ ਵੀ ਨਹੀਂ, ਉਧਾਰ ਵੀ ਨਹੀਂ ਚੀਜ਼ ਦਿੰਦੇ ਕੋਈ।
ਹਾਂਜੀ,
ਬਾਰਡਰ ਵਾਲਿਆਂ ਨੂੰ ਕੋਈ ਚੀਜ਼ ਵੀ ਨਹੀਂ ਉਧਾਰ ਦਿੰਦੇ ਹੁਣ।
ਉਧਾਰ ਵੀ ਨਹੀਂ ਦਿੰਦੇ ਵੀ ਇਹਨਾਂ ਦੀ ਫਸਲ ਡੁੱਬ ਗਈ ਹੈ, ਖਤਮ ਹੋ ਗਏ ਹੈਂ।
ਨਾ, ਕੋਈ ਨਹੀਂ ਦਿੰਦੇ। ਫਸਲ ਡੁੱਬ ਗਈ, ਪੈਸੇ ਦਿਓ ਤੇ ਚੀਜ਼ ਲਵੋ।
ਅੱਛਾ,
ਹਾਂ ਬਸ।
ਆਹ ਸਵੇਰੇ ਅਸੀਂ ਛੇ ਵਜੇ ਆਏ, ਇੱਥੇ ਪਾਣੀ ਜਰਾ ਵੀ ਨਹੀਂ ਹੈਗਾ ਸੀ।
ਬਾਰਡਰ ਵਾਲਾ। ਹੂੰ ਹਾਲੇ ਤਾਂ ਦੋ ਲੱਖ ਸੱਠ ਹਜ਼ਾਰ ਹੋ ਗਿਆ ਪਿੱਛੋਂ, ਅਜੇ ਤਾਂ ਪਾਣੀ ਹੋਰ ਆਉਣਾ ਤੇ ਫਿਰ।
ਆਹ ਦੇਖੋ ਹੁਣ ਕਿੱਡਾ ਕਿੱਡਾ ਹੋਇਆ ਪਿਆ। ਹਾਂਜੀ, ਇਹ ਸ਼ਾਮ ਨੂੰ ਲੱਗ ਜਾਏਗਾ ਪਾਰ ਉਧਰ।
ਅੱਛਾ, ਸੜਕ ਕ੍ਰੋਸ ਕਰਨ ਲੱਗ ਜਾਓ।
ਹਾਂਜੀ, ਕਰ ਲੱਗੇਗਾ ਜਿਵੇਂ ਪਾਣੀ ਦਾ।
ਲਓ ਜੀ, ਲੋਕਾਂ ਦੀਆਂ ਗੱਲਾਂ ਸੁਣ ਕੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਹਾਲਾਤ ਜਿਹੜੇ ਕੀ ਹੋ ਗਏ। ਗੱਟੀ ਮੱਤੜ ਪਿੰਡ ਦੇ ਵਿੱਚ ਖੜੇ ਹੈਗੇ ਆ ਤੇ ਇਸ ਪਿੰਡ ਦੇ ਵਿੱਚ ਵੀ ਪਾਣੀ ਨੇ ਦਸਤਕ ਦੇ ਦਿੱਤੀ ਹੈਗੀ ਹੈ ਤੇ ਇਹ ਪਿੰਡਾਂ ਦੇ ਲੋਕ ਡਾਢੇ ਪਰੇਸ਼ਾਨ ਨੇ। ਇਹਨਾਂ ਦੀ ਸਾਰ ਲੈਣ ਲਈ, ਫੋਟੋਆਂ ਕਰਾਉਣ ਲਈ ਪ੍ਰਸ਼ਾਸਨ ਜ਼ਰੂਰ ਆ ਜਾਂਦਾ। ਫੋਟੋ ਸੈਸ਼ਨ ਬਾਰਡਰ ਤੇ ਚੱਲ ਰਿਹਾ, ਪਰ ਇਸ ਫੋਟੋ ਸੈਸ਼ਨ ਦੇ ਵਿੱਚ ਇਹਨਾਂ ਕਿਸਾਨਾਂ ਨੂੰ ਕੁਝ ਨਹੀਂ ਮਿਲ ਰਿਹਾ। ਕਿਸਾਨ ਦੀਆਂ ਫਸਲਾਂ ਡੁੱਬ ਗਈਆਂ, ਦਰਿਆ ਦੇ ਵਿੱਚ ਡੁੱਬ ਗਈਆਂ, ਦਰਿਆਓ ਪਾਰ ਡੁੱਬ ਗਈਆਂ, ਦਰਿਆਓ ਉਰਾਰ ਡੁੱਬ ਗਈਆਂ, ਪਰ ਡੁੱਬ ਗਈ ਇਹਨਾਂ ਦੀ ਕਿਸਮਤ, ਡੁੱਬ ਗਿਆ ਇਹਨਾਂ ਦਾ ਸਭ ਕੁਝ। ਤੇ ਇਹ ਲੋਕ ਤਾਂ ਇਹੀ ਕਹਿੰਦੇ ਆ, ਕਿਹੜੀ ਸਰਕਾਰ, ਅਕਾਲੀ ਕਾਂਗਰਸ ਸਭ ਇੱਕੋ ਥਾਲੀ ਦੇ ਚੱਟੇ ਵੱਟੇ। ਇਹ ਲੋਕਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ। ਲੋਕ ਪਰੇਸ਼ਾਨ ਨੇ, ਗੱਲਾਂ ਦਾ ਮੂੰਹ ਚੋਂ ਨਿਕਲਣਗੀਆਂ। ਤੇ ਤੁਸੀਂ ਕਿਵੇਂ ਦੇਖਦੇ ਹੈਗੇ ਬਾਰਡਰ ਦੇ ਇਹ ਦੁਖੜੇ? ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡ ਰੱਖਿਆ, ਜਰੂਰ ਦਿਓ। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, ਪਿੰਡ ਗੱਟੀ ਮੱਤੜ।